ਲਓ ਦੋਸਤੋ, ਮੋਹਰਾ ਐਨੂੰ ਤੋਰ ਲਿਓ। ਮੋਹਰਾ ਨਸਲ ਦੇ ਵਿੱਚ ਵੀਰ ਹੋਣਾਂ ਕੋ ਕੁੰਡੀ ਚੂਰ ਤੇ ਹਾਈਟ ਲੰਥ ਬੇਲ ਬਹੁਤ ਸੋਹਣੀ। ਅਡਰ ਕੁਆਲਿਟੀ ਚੌਰਸ, ਅਡਰ ਕੁਆਲਿਟੀ ਟਾਈਟ। ਲਾਇਓ ਜੀ, ਲਾਇਓ, ਲਾਇਓ। ਉੱਚਾ ਨੀਵਾਂ ਥਾਂ ਧਿਆਨ ਨਾਲ। ਤੇ ਰਿੰਗ ਸਿੰਗ ਆ ਬਿਲਕੁਲ ਬਲੈਕ। ਲੰਥ ਵੇਖ ਸਕਦੇ ਹੋ ਤੁਸੀਂ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ, ਥਣ ਵੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਤੇ ਬਾਈ ਹੁਣਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ ਬਾਈ, ਕਿੰਨਵਾਂ ਸੂਆ?
ਇਹ ਦੂਸਰਾ ਸੂਆ ਦਾ ਹੀ ਹੈ, ਦੂਸਰਾ ਸੂਆ ਜੀ, ਛੇ ਦੰਦ ਦਾ ਮੂੰਹ ਚੋਂ ਜੀ।
ਛੇ ਦੰਦ ਦਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਦੂਸਰਾ ਸੂਈ ਨੂੰ ਹੋ ਗਏ 15 ਦਿਨ ਜੀ।
ਛੇ ਦੰਦ ਦਾ ਦੂਸਰਾ ਸੂਆ ਹੈ। ਤੇ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 13 ਕਿਲੋ ਹਾਜ਼ਰ ਆਈ, 12 13 ਕਿਲੋ ਗੱਭੇ ਵਾਲਾ ਜੀ।
ਐ ਮਿਣਵਾ ਕੰਡੇ ਆ। ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ?
ਟਮਾਟਰ ਇੱਕ ਵੀਹ ਜੀ।
ਦੋਸਤੋ, ਕੱਦ ਕਾਠ ਚੰਗਾ, 1.20 ਵੀਰ ਨੇ ਮੰਗਿਆ ਤੇ ਮੈਂ ਇਹਦੇ ਚੋਂ ਕਹਿਣਾ ਨਹੀਂ ਮਾਨ ਤਾਨ, ਕਿਉਂਕਿ ਝੋਟੀ ਚੰਗੀ ਹਾਈਟ ਕੱਦ ਦੀ ਆ। ਦੇਖ ਸਕਦੇ ਹੋ ਤੁਸੀਂ, ਕੁੰਡੀ ਚੂਰ ਬਿਲਕੁਲ ਤੇ ਬਹੁਤ ਸ਼ਾਨਦਾਰ ਆ। ਇਹਦੇ ਵਿੱਚ ਮਾਨ ਤਾਨ ਤੁਸੀਂ ਕਰ ਲਿਓ, ਮੈਂ ਨਹੀਂ ਕਹਿ ਸਕਦਾ, ਮੈਨੂੰ ਝੋਟੀ ਸੋਹਣੀ ਲੱਗੀ ਹੈ। ਤੇ ਨੰਬਰ ਦੱਸੋ ਵੀਰ ਜੀ।
93 069 28 064।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਲਓ ਦੋਸਤੋ, ਨੀਲੀ ਰਾਵੀ, ਨੀਲੀ ਰਾਵੀ ਹੈ ਨਾ, ਨੀਲੀ ਰਾਵੀ ਦੇ ਵਿੱਚ ਆ ਝੋਟੀ ਆ, ਚੈੱਕ ਕਰੋ। ਰਿੰਗ ਸਿੰਗ ਖੁੱਲਾ ਤੇ ਮੀਡੀਅਮ ਹਾਈਟ ਆ ਤੇ ਪਿੱਛੇ ਦੀ ਬਹੁਤ ਚੌੜੀ ਆ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਬਾਈ, ਤਿੱਖੀ ਬੇਲ ਆ ਤੇ ਫੇਸ ਕੁਆਲਿਟੀ ਫੇਰ ਵੇਖ ਸਕਦੇ ਹੋ। ਤੇ ਮੰਡੀ ਵੱਲ ਨਿਗਾਹ ਮਾਰੋ, ਬਹੁਤ ਗਾਹਕ ਆ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਅਜੇ ਦਿਨ ਬਾਕੀ ਆ, ਉਹ ਵੀ ਬਾਈ ਤੋਂ ਪੁੱਛਦੇ ਆ। ਥਣ ਵੇਖ ਸਕਦੇ ਹੋ। ਬਾਈ, ਕਿੰਨੇ ਦਿਨ ਬਾਕੀ ਇਹਦੇ?
10 ਦਿਨ ਬਾਕੀ ਹੈ ਜੀ।
10 ਦਿਨਾਂ ਨੂੰ ਤਾਂ ਬਣ ਜੂ ਪ੍ਰੋਪਰ।
ਪੂਰੀ ਪੂਰੀ ਜੀ।
ਕਿੰਨਵਾਂ ਸੂਆ ਜੀ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਕੀ ਰਿਕਾਰਡ ਆ ਦੂਜੇ ਸੂਏ ਦਾ?
ਦੁੱਧ 10 11 ਕਿਲੋ ਪਾਤਾ ਸੀ ਨੇ ਜੀ ਦੂਸਰੇ ਦਿਨ।
10 11 ਕਿਲੋ।
ਹਾਂਜੀ।
ਹਾਈਟ ਦੇ ਹਿਸਾਬ ਨਾਲ ਬਿਲਕੁਲ ਸਹੀ ਆ। ਸੰਭੀ ਐਰਕਾਂ। ਤੇ ਕੀ ਡਿਮਾਂਡ ਕਰਦੇ ਜੋ?
ਸੈਂਬੀ ਆ, ਸੈਂਬੀ ਆ ਜੀ। ਮੁੱਲ 80,000 ਰੁਪਏ।
80,000।
ਹਾਂਜੀ।
ਦੇਣ ਲੈਣੀ ਆ?
75,000 ਦੇ ਦਾਂਗੇ।
ਠੀਕ ਹੈ, ਨੰਬਰ ਦੱਸ ਦਿਓ ਜੀ।
93069 28064।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਚੰਗੀ ਸ਼ਾਨਦਾਰ ਮੱਝ ਆ, ਵੱਡੀ ਭਾਰੀ ਮੱਝ ਆ। ਕਈ ਸ਼ੌਕੀਨ ਆ, ਗੱਭਣ ਆ ਜੀ। ਤੇ ਤੋਰਾ ਵੇਖੋ ਤੁਸੀਂ। ਲਿਓ ਬਾਈ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਜੈਡ ਬਲੈਕ ਆ, ਰਿੰਗ ਸਿੰਗ ਆ ਤੇ ਵੱਡੇ ਪੱਲੇ ਦੀ ਜਿਹਨੂੰ ਮੱਝ ਕਹਿ ਦਿੰਦੇ ਉਹ ਆ। ਤੇ ਬਾਈ ਤੋਂ ਪੁੱਛਦੇ ਕਿੰਨੇ ਦਿਨ ਬਾਕੀ ਆ ਤੇ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕਿੰਨਵਾਂ ਸੂਆ ਜੀ?
ਸੂਆ ਚੌਥਾ ਜੀ।
ਕਿੰਨੇ ਦਿਨ ਬਾਕੀ ਆ ਜੀ?
ਇਹ 15 ਦਿਨ ਪਏ ਨੇ ਸੂਣ ਜੀ ਇਹਦੇ।
ਅਜੇ 15 ਦਿਨ ਆ। ਉਹਨਾਂ ਦਿਨਾਂ ਤਾਂ ਬਹੁਤ ਭਰ ਜੂਗੀ।
ਬਹੁਤ ਬਹੁਤ 23 24 ਕਿਲੋ ਦਾ ਰਿਕਾਰਡ ਹੈ ਮੈਂ।
ਅੱਛਾ, 23 24 ਕਿਲੋ ਦਾ।
ਹਾਂਜੀ, ਚਵਾਇਆ ਹੋਇਆ, ਲਾਈਵ ਮਿਲਕਿੰਗ ਹੋਈ ਹੋਈ ਹੈ ਜੀ। ਜੇ ਕੋਈ ਬੰਦਾ ਕਹੇਗਾ ਜੀ, WhatsApp ਤੇ ਆਪਾਂ ਲਿੰਕ ਵੀ ਸੈਂਡ ਕਰ ਦਾਂਗੇ ਵੀਡੀਓ ਦਾ।
ਅੱਛਾ, 23 24 ਕਿਲੋ ਦੀ। ਅੱਛਾ, ਇਹ ਜਿਹੜੀ ਚਵਾਈ ਹੋਈ ਆ।
ਹਾਂਜੀ, 23 24 ਕਿਲੋ ਦੀ, 23 ਕਿਲੋ ਤੋਂ ਉੱਤੇ ਗਰਮ ਦੁੱਧ ਹੈਗਾ ਸੀਗਾ ਮੌਕੇ ਤੇ ਚਵਾਇਆ ਜਿਹੜਾ 20 22 ਦਿਨਾਂ ਦੀ ਸੂਈ ਥੱਲੇ।
ਠੀਕ, ਚਵਾਇਆ। ਅੱਛਾ, 20 22 ਦਿਨਾਂ ਦੇ ਥੱਲੇ। ਯਾਨੀ ਕਿ ਜੇ ਕੱਦ ਕਾਠ ਦੋਸਤੋ ਗਿਣੀਏ ਤੇ ਮੇਰੇ ਹਿਸਾਬ ਨਾਲ 5.5 ਫੁੱਟ ਦੀ ਹਾਈਟ ਆ ਮਾਈ ਦੀ, ਤੇ ਚੰਗੀ ਬੇਲ ਤੇ ਚੰਗੀ ਭਾਰੀ ਆ। ਤੇ ਐਰਕਾ ਫਿਰ ਤਾਂ ਵੱਧ ਹੀ ਚੋਣ ਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕੀ ਡਿਮਾਂਡ ਕਰਦੇ ਇਹਦੀ?
225।
2.25।
ਦੇਣ ਲੈਣਾ ਕਿ ਜਾਂ ਮੰਗ ਆ?
ਮੰਗ ਆਏ, ਮੈਂ ਕਰ ਲਾਂਗੇ ਮੌਕੇ ਤੇ।
ਚਲੋ ਨੰਬਰ ਦੱਸ ਦਿਓ ਜੀ।
93069 28064।
ਹਾਂਜੀ, ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਕਰੋ ਚੈੱਕ, ਅਡਰ ਕੁਆਲਿਟੀ ਦੇਖੋ ਤੁਸੀਂ ਤੇ ਚੰਗਾ ਪਿੱਠ ਪੂੜਾ, ਚੰਗੀ ਲੰਥ, ਚੰਗੀ ਹਾਈਟ ਤੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ, ਪਤਲਾ ਸਿੰਗ, ਜੈਡ ਬਲੈਕ ਦੇਖ ਸਕਦੇ, ਕਿਤੇ ਇੱਕ ਵਾਲ ਵੀ ਚਿੱਟਾ ਨਹੀਂ ਹੈਗਾ। ਤੇ ਕਰਦੇ ਬਾਈ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨਵਾਂ ਸੂਆ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾ ਸੂਆ ਹੈ ਜੀ।
ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਿਆ ਜੀ ਮਹੀਨਾ ਸਵਾ ਹੋ ਗਿਆ ਜੀ।
ਮਹੀਨਾ ਸਵਾ। ਇਹ ਕਿੰਨਾ ਦੁੱਧ ਆ?
ਦੁੱਧ ਮੌਕੇ ਦਾ ਹੈ ਜੀ 10 ਕਿਲੋ।
ਐ ਮਿਣਵਾ ਕੰਡੇ ਵਾਲਾ।
ਜਮਾਂ ਡਿਮਾਂਡ 80,000 ਕਰਦੇ ਜੀ।
ਕੀ ਡਿਮਾਂਡ ਕਰਦੇ ਜੋ? 80,000।
ਹਾਂਜੀ।
ਮਾਨਤਾਨ।
ਮਾਨਤਾਨ ਕਰ ਦਿਆਂਗੇ ਜੀ।
ਚਲੋ ਨੰਬਰ ਦੱਸ ਦਿਓ ਜੀ।
ਨੰਬਰ 9303621648 ਜੀ।
ਫੇਰ ਦੱਸਿਓ ਜੀ।
9303621648।
ਲਓ ਦੋਸਤੋ, ਬਹੁਤ ਸੋਹਣੀ ਝੋਟੀ ਆ ਤੇ ਬਾਈ ਨੇ ਰੇਟ ਵੀ ਜਾਇਜ਼ ਮੰਗਿਆ ਤੇ ਸੰਪਰਕ ਕਰ ਲਿਓ। ਲਓ ਦੋਸਤੋ, ਕਰੋ ਚੈੱਕ ਕੱਦ ਕਾਠ, ਫੇਸ ਕੁਆਲਿਟੀ ਦੇਖੋ ਤੁਸੀਂ ਤੇ ਚੱਡੇ ਦੀ ਕੁਆਲਿਟੀ ਦੇਖੋ ਝੋਟੀ ਦੀ। ਪਿੱਠ ਪੂੜਾ ਬਹੁਤ ਸ਼ਾਨਦਾਰ, ਚੰਗੀ ਲੰਥ ਲਾਇਆ ਬਾਈ ਤੇ ਫੇਸ ਕੁਆਲਿਟੀ ਜੱਜ ਕਰੋ। ਰਿੰਗ ਸਿੰਗ, ਪਤਲੀ ਬੂਥੀ, ਵੀ ਸ਼ੇਪ ਦੇ ਵਿੱਚ ਝੋਟੀ ਆ, ਨਿੱਕੀ ਵੱਖੀ ਤੇ ਬਿਲਕੁਲ ਟੇਢ ਐ, ਸਿੱਧੀ ਬੇਲ ਆ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਥਣ ਵਿਖਾਉਣ ਦੀ ਇਸ ਤਰ੍ਹਾਂ ਹੀ ਦਿਖਦੇ ਆ। ਬਾਈ ਉਹਨਾਂ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਵਧੀਆ।
ਕਿੰਨਵਾਂ ਸੂਆ ਵੀਰ ਜੀ?
ਸੂਆ ਦੂਸਰਾ ਹੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
11-12 ਦਿਨ ਹੋ ਗਏ।
ਦੁੱਧ ਤੇ ਪ੍ਰੋਪਰ ਆ ਗਈ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਜੀ?
14-15 ਕਿਲੋ ਹਾਜ਼ਰ ਆਈ।
ਮਿਣਵਾ ਆਪਾਂ ਤਲਾਉਣਾ ਜਿਹੜਾ।
ਮਿਨੀਮਮ ਡੱਬਿਆਂ ਵਾਲਾ ਜੀ।
ਠੀਕ ਹੈ। ਕੀ ਡਿਮਾਂਡ ਕਰਦੇ ਜੋ?
90 ਰੁਪਏ।
90,000 ਰੁਪਈਆ।
Fix price. ਮੁੱਲ ਕਰਾਉਣ ਨੂੰ ਆਪਾਂ ਇੱਕ 10 ਕਰ ਲਈਏ, ਜਿੰਨਾ ਮਰਜ਼ੀ ਕਰ ਲਈਏ, ਆਪਾਂ ਉਹਨਾਂ ਕੋਲ ਕਰਦੇ ਹਾਂ ਛੋਟ ਛੱਪੇ ਵਾਲਾ।
ਨੰਬਰ ਦੱਸ ਦਿਓ। ਬਿਲਕੁਲ ਸਹੀ ਮੰਗਿਆ, ਝੋਟੀ ਵੀ ਜਾਇਜ਼ ਆ ਤੇ ਲੱਗਦੀ ਵੀ ਕੁਆਲਿਟੀ ਦੀ ਆ, ਬਿਲਕੁਲ ਲੰਥ। ਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਥਣ ਉਤਰਾ ਬਹਿ ਕੇ ਵਿਖਾਈ ਦੇ ਆ, ਇਸ ਤਰ੍ਹਾਂ ਹੀ ਦੀ ਦੇ ਦੇ, ਬਹੁਤ ਸੋਹਣੇ। ਇਹ ਨੰਬਰ ਦੱਸਿਓ ਜੀ।
93069 28064।
ਹਾਂਜੀ, ਠੀਕ। ਜਿੰਨਾ ਦੁੱਧ ਕਿਹਾ ਓਨਾ ਚਵਾਉਣਾ ਆ ਆਪਾਂ।
ਚਵਾ ਦਾਂਗੇ ਜੀ।
ਠੀਕ ਆ। ਲਓ ਦੋਸਤੋ, ਬਹੁਤ ਸ਼ਾਨਦਾਰ ਤੇ ਜਾਇਜ਼ ਰੇਟ ਕੀਤਾ ਬਾਈ ਨੇ। ਲਓ ਦੋਸਤੋ, HF ਦੇ ਵਿੱਚ ਝੋਟੀ ਕਰੋ ਚੈੱਕ, ਅਡਰ ਕੁਆਲਿਟੀ ਦੇਖੋ ਸ਼ਾਨਦਾਰ, ਪਿੱਠ ਪੂੜਾ ਬਹੁਤ ਵਧੀਆ। ਲੈ ਆਓ ਜੀ, ਇਹਨੂੰ ਲੈ ਆਓ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਪਤਲੀ ਬੂਥੀ, ਨਿੱਕਾ ਸਿੰਗ, ਕੁੰਡੀ ਚੂਰ। ਤੇ ਬਾਈ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਕਿੰਨਵਾਂ ਸੂਆ ਬਾਈ?
ਦੂਜਾ ਜੀ।
ਕਿੰਨੇ ਦਿਨ ਹੋ ਗਏ ਆ?
ਸੂਈ ਨੂੰ ਅੱਜ 15 ਦਿਨ ਹੋ ਗਏ।
15 ਦਿਨ। ਮਗਰ ਕੀ ਆ ਜੀ?
ਮਗਰ ਕੱਟੀ ਹੈ।
ਕੱਟੀ। ਲਓ ਦੋਸਤੋ, ਕੱਟੀ ਵੀ ਸ਼ਾਨਦਾਰ ਤੇ ਮੋਹਰਾ ਨਸਲ ਦੇ ਵਿੱਚ। ਤੇ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 12 ਕਿਲੋ।
ਐ ਮਿਣਵਾ ਕੰਡੇ ਵਾਲਾ।
ਹਾਂਜੀ।
ਕੀ ਡਿਮਾਂਡ ਕਰਦੇ ਜੀ?
ਡਿਮਾਂਡ 1.10।
ਦੇਣ ਲੈਣ।
ਦੇਣ ਲੈਣ ਲੱਖ ਦੀ ਦੇ।
ਨੰਬਰ ਦੱਸ ਦਿਓ।
96466 ਜੀ 24315।
ਹਾਂਜੀ, ਠੀਕ। ਲਓ ਦੋਸਤੋ, ਮੀਣੀ ਮੱਝ ਆ, ਕਰੋ ਚੈੱਕ। ਤੋਰੋ ਮੜੀ ਜੀ। ਪਿੰਡਾ ਵੇਖੋ ਤੇ ਪਿੱਛਾ ਵੇਖੋ, ਬਹੁਤ ਸ਼ਾਨਦਾਰ ਝੋਟੀ ਆ ਤੇ ਚੰਗੀ ਅਡਰ ਕੁਆਲਿਟੀ ਆ। ਲੈ ਆਓ ਇਹਨੂੰ ਮੁੜ ਮੜੀ।
ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਹੋ, ਚੰਗੀ ਸੋਹਣੀ ਝੋਟੀ ਸੰਭੀ ਹੋਈ ਆ।
ਚੰਗੀ ਤਰ੍ਹਾਂ ਬਣਾਈ ਮੁੰਡੇ ਦੀ ਵੀਡੀਓ।
ਚੱਲ ਬਾਈ ਡੱਕ ਲਾ, ਡੱਕ ਲਾ। ਬਾਈ ਕਿੰਨਵਾਂ ਸੂਆ ਹੈ?
ਕੀ ਸੂਆ ਪੰਜੀ ਆ?
ਤੀਸਰਾ।
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਬਾਕੀ ਆ?
ਅਜੇ ਪਿਆ ਹਫਤਾ ਜੀ।
ਹਫਤਾ? ਉਹਨਾਂ ਨੂੰ ਤਾਂ ਬਹੁਤ ਸੋਹਣੀ ਬਣ ਜੂਗੀ।
ਹਾਂਜੀ।
ਠੀਕ ਹੈ। ਕੀ ਡਿਮਾਂਡ ਕਰਦੇ ਜੋ?
140 ਕਰਿਆ ਜੀ।
140।
ਹਾਂਜੀ।
ਠੀਕ, ਨੰਬਰ ਦੱਸ ਦਿਓ ਜੀ।
70153 14552।
ਠੀਕ ਹੈ ਦੋਸਤੋ, ਬਹੁਤ ਸੋਹਣੀ ਮੱਝ ਆ, ਮੀਣੀ ਦੇ ਕਈ ਸ਼ੌਕੀਨ ਆ, ਚੰਗੀ ਸੰਭੀ ਹੋਈ ਆ, ਦੇਖ ਸਕਦੇ ਹੋ ਤੁਸੀਂ।